ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਵੀ ਧਰਿਆ ਗਾ ਸਾਗ। ਤੁਸੀਂ ਕਹਿੰਦੇ ਨੇ ਰੋਜ਼ ਸਾਗ ਧਰ ਲੈਂਦੇ ਹੈਗੇ। ਹੁਣ ਆਪਣੇ ਨਾ ਲੱਗੂਗਾ ਮਿਸਤਰੀ ਜੀ, ਤੇ ਹੁਣ ਆਪਾਂ ਸਾਗ ਨਾਲ ਹੀ ਉਹ ਸਰਿਆ ਕਰੂਗਾ ਆਪਣੇ। ਥੋੜੇ ਦਿਨਾਂ ਬਾਅਦ ਸਾਗ ਬਣਾਇਆ ਕਰਾਂਗੇ। ਤੇ ਕੱਲ ਬਣਾਈਆਂ ਸੀਗੀਆਂ ਗਾਜਰਾਂ, ਤੇ ਇੱਧਰ ਲਿਆਂਦੇ ਆ ਜੋ ਉਹਦੇ ਡੈਡੀ ਨੇ ਸਬਜ਼ੀ। ਤੇ ਗਏ ਸੀਗੇ ਇਹ ਅੱਜ ਲੱਕੜਾਂ ਵੇਚਣ ਭਿੱਖੀ, ਉੱਥੋਂ ਲਿਆਂਦਾ ਸਮਾਨ, ਗੋਭੀ ਤੇ ਆਲੂ, ਗੰਢੇ, ਮਟਰ, ਦੋ ਤਿੰਨ ਚੀਜ਼ਾਂ ਲਿਆਈ। ਵੀ ਸਬਜ਼ੀ ਜਦੋਂ ਮਰਜ਼ੀ ਬਣਾ ਲਓ, ਕੋਈ ਭੈਣ ਭਾਈ ਆ ਗਿਆ ਤਾਂ ਜਦੋਂ ਮਰਜ਼ੀ ਆ ਵੀ ਛਿੱਲ ਕੇ ਘਰੇ ਪਈ ਹੁੰਦੀ ਹੈ, ਛਿੱਲ ਸਮਾਰ ਕੇ ਬਣਾ ਲਓ ਜੀ।
ਇਹ 'ਚ ਨੇ ਮਿਰਚਾਂ ਪਿਆਰੀ ਬਹੁਤ ਸੋਹਣੀਆਂ ਆ, ਮਿਰਚਾਂ ਬਹੁਤ ਸੋਹਣੀਆਂ ਨੇ।
ਆ ਲਿਆਂਦੀਆਂ ਹਰੀਆਂ ਮਿਰਚਾਂ।
ਇਹ ਤਾਂ ਚਾਹੇ ਹੋਰ ਵੀ ਲਿਆਉਂਦਾ, ਆਪਣੇ ਲੱਗ ਜਾਣਗੀਆਂ ਬਥੇਰੀਆਂ।
ਚਾਰ ਪਾਵਾਂਗੇ ਮੰਮੀ ਥੋੜੀਆਂ ਜਿਹੀਆਂ ਦਾ।
ਇਹਨਾਂ ਚਾਰ ਵਾਸਤੇ ਨੇ ਇਹ।
ਮਿਰਚਾਂ ਹੋਰ ਹੈਗੀਆਂ ਨੇ ਵਿੱਚ, ਦੇਖ ਤਾਂ ਲਓ।
ਹੈਂ?
ਕਾਹਲੀ ਕਿਉਂ ਕਰਦੇ, ਮਿਰਚਾਂ ਸਾਰੇ ਪੰਤੀ ਨੇ।
ਹਾਂ, ਸਾਰਿਆਂ ਨੂੰ ਸਰਜੂ, ਮਿਰਚਾਂ ਬਹੁਤ ਸੋਹਣੀਆਂ ਨੇ।
ਮੋਟੀ ਮਿਰਚ ਆ।
ਓਏ ਐ ਨਹੀਂ ਕਹਿਣਾ, ਵਿੱਚ ਹੋਰ ਲਿਫਾਫਾ ਵੀ ਇੱਕ।
ਹੋਰ ਵੀ ਨੇ।
ਤੂੰ ਦੇਖ ਤਾਂ ਲੈ, ਚਾਰ ਵਾਲੀਆਂ ਤਾਂ ਲਾ ਥੱਲੇ ਆਇਆ ਮੈਂ।
ਅੱਛਾ, ਠੀਕ ਹੈ, ਠੀਕ ਹੈ।
ਸਾਗ ਤਾਂ ਪੂਰੇ ਬਾਲਣ ਦੇ ਜ਼ੋਰ ਨਾਲ ਬਣਦਾ ਆਪਣਾ।
ਇਹ ਅੱਗੇ ਕਰ ਲੈਂਦੇ ਹਾਂ, ਫਿਰ ਆਪਾਂ ਸਾਂਟੀ ਕਰ ਲਾਂਗੇ।
ਕਬੀਲਦਾਰੀ ਚਲਾਉਣੀ ਬਹੁਤ ਔਖੀ ਆ, ਤੁਸੀਂ ਕਹੇ ਨੇ ਆਹ ਚੀਜ਼ ਨਹੀਂ, ਆਹ ਨਹੀਂ।
ਸਰਦਾ ਤਾਂ ਭਾਈ ਕਿਹਾ ਕਾਸੇ ਬਿਨਾਂ ਵੀ ਨਹੀਂ, ਫਿਰ ਵਿਚਾਰਾ ਕੀ ਕਰੇ?
ਮੰਮੀ ਆ ਅੱਧਾ ਦਹੀਂ ਆ ਤਾਂ ਸੁੱਕੇ ਨੇ ਔਰ
ਫਿਰ ਸਾਈਕਲ ਵਾਲੇ ਕੋਲ ਖੜਨ ਨਹੀਂ, ਫਿਰ ਸਬਜ਼ੀ ਵਧੀਆ ਨਹੀਂ ਬਣਦੀ, ਉੱਥੇ ਹੀ ਲਿਆਉਂਦਾ ਇਹ ਤਾਂ ਸਾਰਾ
ਹੁਣ 80 ਰੁਪਏ ਦੇ 5 ਕਿਲੋ ਆਲੂ ਨੇ।
80 ਰੁਪਏ ਦੇ
ਬਸੇਰੀ ਪੂਰੀ।
ਜਦੋਂ ਬਰਨਾਲੇ ਬੰਨੀ ਗੇੜਾ ਲੱਗਦਾ ਜੀ, ਬਰਨਾਲੇ
20 ਰੁਪਏ ਕਿਲੋ ਹੋ ਗਏ।
ਹਾਂ, ਨਾ ਹੋਰ ਰਹਿ ਗਏ ਤਾਂ ਘੱਟ ਰਹਿ ਗਏ।
ਮੰਡੀ ਤੋਂ ਸਬਜ਼ੀ ਲਿਆਉਂਦੇ ਆ। ਆ ਦੇ ਅੱਧਾ ਅੱਧਰ।
ਅੱਛਾ।
ਇਹਦਾ 16 17 ਕੁ ਰੁਪਏ ਰਹਿ ਗਏ।
ਅੱਛਾ,
15 ਪੰਜ 16 ਰੁਪਏ ਰਹਿ ਗਏ।
ਠੀਕ ਆ। ਆਹ ਪਿਆਜ਼ ਵੀ ਸੋਹਣੇ ਨੇ, ਬਹੁਤ ਸੋਹਣੇ ਨੇ।
16 ਰੁਪਏ। ਪਿਆਜ਼ 180 ਦੀ ਬਸੇਰੀ ਆਈ ਆ।
180 ਦੀ ਬਸੇਰੀ ਹੈ।
ਹੂੰ।
ਤੇ ਉਹ ਆਪਣਾ ਟੋਕਰਾ ਭਰਿਆ ਪਿਆ, ਉਹ ਵਰਤਦੇ ਨਹੀਂ, ਕੌੜੇ ਹੋ ਜਾਂਦੇ ਨੇ।
ਉਹਨਾਂ ਦਾ ਮੱਝਾਂ ਨੂੰ ਮਾਰੋ ਉਧਰਲੀਆਂ, ਬਾਹਰਲੀਆਂ ਕੱਟੀਆਂ ਨੂੰ ਛੱਡ ਦੋ।
ਭੁੱਖਾਂ ਨਿਕਲੀਆਂ ਪਈਆਂ ਉਹਨਾਂ ਦੇ ਤਾਂ।
ਉਹ ਬਥੇਰਾ ਮੋਟਾ ਖਾ ਜੂਗੀ। ਆਹ ਦੇਖੋ ਪਿਆਜ਼ ਕਿੰਨੇ ਸੋਹਣੇ ਨੇ,
ਸਭ ਖਾ ਜਾਣਗੇ। ਆਹ ਤਾਂ ਦੋ ਪਿਆਜ਼ ਵਾਧੂ ਨੇ ਆਪਾਂ ਨੂੰ।
ਬਹੁਤ ਵਧੀਆ ਪਿਆਜ਼ ਨੇ।
ਕੱਲਾ ਕੱਲਾ ਸਾਂਟ ਕੇ ਪਾ ਕੇ ਲਿਆ ਬੋਰੀ ਖਲਾ ਕੇ।
ਇਹ ਤਾਂ ਫਿਰ ਤੇਰਾ ਨੰਬਰ 1 ਹੈ।
ਮੈਂ ਸਬਜ਼ੀ ਕੰਨੀ ਮਾਰਨੀ ਖਾਂਦੇ ਮੰਡੀਆਂ ਦੇ ਲੋਕਾਂ ਨੇ ਪਿਆਜ਼ ਤਾਂ ਜਾਂਦੇ ਰੋਜ਼।
ਜੇ ਅਗਲੇ ਦੇ ਸਿਰ ਤੇ ਕਹਦੇ, ਫਿਰ ਅਗਲਾ ਵਧੀਆ ਵੀ ਨਹੀਂ ਬੋਲਦਾ।
ਆਹ ਜੇ ਪਿਆਜ਼ ਮਾੜਾ ਕਹਿੰਦਾ, ਛਿਲਕਾ ਮਾੜਾ ਜੀ ਲਓ ਬੀਬੀ ਇਹ ਤੋਂ।
ਦੇਖੋ,
100 ਦੇ 2.5 ਕਿਲੋ ਮਟਰ। ਆਹ ਮਿਰਚ ਦੇਖ ਤੂੰ।
ਪਿਆਰੀ ਮਿਰਚ ਆ ਲਿਆਇਆ ਨਾਲੇ ਹੈ। ਜੋਤ ਵੀ ਕਹਿੰਦਾ ਤੇ ਮੈਂ ਲਿਆਉਂ, ਉਹਨੂੰ ਕਹਿੰਦਾ ਹੁਣ ਤੂੰ ਨਾ ਲਿਆਈ।
ਇਹ ਤਾਂ ਥੋੜੀਆਂ ਜਿਹੀ ਤਲ ਕੇ ਬਣਾ ਲਾਂਗੇ ਸਾਗ ਨਾਲ, ਵਧੀਆ ਲੱਗੂਗਾ।
ਇਹ ਉਨੀਆਂ ਕੁ ਬੀਬੀ ਰੋਜ਼ ਮਿਸਤਰੀ ਨੂੰ ਤਾਜ਼ੀਆਂ ਬਣਾ ਦਿਆ ਕਰੋ, ਜਾਂ ਇਹਨੂੰ ਕੱਟ ਕੇ ਮਾੜਾ ਜਿਹਾ ਸੇਕ ਲਵਾ ਦੇ।
ਤਾਜੀ ਤਾਜੀ। ਸਾਰੀਆਂ ਮਿਰਚਾਂ, ਸਾਰੀਆਂ ਮਿਰਚਾਂ ਨਹੀਂ ਪਾਉਂਦੇ ਮੰਮੀ।
ਮਾੜਾ ਕੁ ਸੇਕ ਲਵਾਵਾਂਗੇ।
ਆ ਮੈਂ ਥੋੜੀਆਂ ਲਾਲ ਪਵਾ ਕੇ ਲਿਆਇਆ ਮੈਂ ਵੱਧ, ਹਰੀਆਂ ਨੂੰ ਮੈਂ ਇਹ ਵੱਧ ਸਵਾਦ ਬਣਦੀਆਂ ਨੇ।
ਹਾਂ, ਬਹੁਤ ਵਧੀਆ ਬਣਦਾ ਟੇਸਟੀ, ਸੋਹਣੀ ਸੋਹਣੀ ਮਿਰਚ।
ਜਾਣ ਕੇ ਪਵਾ ਕੇ ਲਿਆ ਅੱਡ ਛਾਂਟ ਕੇ।
ਜਿਹੜੀ ਵੱਡੀ ਹੈ ਇਹਦੇ ਦੋ ਟੋਟੇ ਕਰ ਦਾਂਗੇ।
ਦੋ ਦੋ ਟੋਟੀ ਕਰਿਓ, ਦਿਹਾੜੀਆਂ ਤੋਂ ਸਾਰੀ ਖਾਧੀ ਨਹੀਂ ਜਾਂਦੀ।
ਤੇ ਹਾਂ,
ਰਾਈ ਰੂਈ ਪਾ ਕੇ ਬਣਾਵਾਂਗੇ।
ਹਾਂ, ਇਹ ਪੂਰੀ ਅੱਧੀ ਕਿਲੋ ਨੇ।
ਰਾਈ ਜਮੈਣ ਪਾ ਕੇ ਵਿੱਚ। ਬਹੁਤ ਵਧੀਆ ਕੀਤਾ ਤਾਂ ਨਾ।
ਫਿਰ ਵੀ ਸਰਦਾ ਨਹੀਂ ਆ। ਇਹ ਮਟਰ ਕੱਢ ਕੇ ਤੁਸੀਂ ਫਰਿੱਜ 'ਚ ਲਾ ਲਓ, ਜੰਮਣ ਵਾਲੇ ਦਾ।
ਹਾਂ, ਤੈਨੂੰ ਕਿਹੜਾ ਸਿਖਾਵੇ ਫਿਰ ਸਿੰਦਰ ਦੇ ਪੁੱਤ ਨੂੰ। ਮਟਰ ਵੀ 3-4 ਕਿੱਲੋ ਹੋਣਗੇ ਹੈ।
ਮਟਰ 2.5 ਕਿਲੋ 100 ਦੇ।
ਅੱਛਾ, 2.5 ਕਿਲੋ।
ਉਹਦੇ ਨੇ 2.5 ਕਿਲੋ ਲੈਤੇ ਸੀ ਗਾਜਰਾਂ ਤੇ ਗੋਭੀ, ਹੈਨਾ?
ਉਹਦੇ 3.5 ਕਿਲੋ ਗਾਜਰਾਂ, 3.5 ਕਿਲੋ ਗੋਭੀ 100 ਰੁਪਏ ਦੀ।
3.5 ਕਿਲੋ ਸੀ।
ਆ ਇੱਕ ਫੁੱਲ ਤਾਂ ਪਿਆ ਉਹਦੇ ਵਾਲਾ ਹਲੇ ਗੋਭੀ ਦਾ, ਦੇਖ ਫੁੱਲ।
ਸਿਰੇ ਦੀ ਗੋਭੀ ਆ ਪੂਰੀ, ਇਹੋ ਜਿਹੀ ਗੋਭੀ ਕਿੱਥੇ ਮਿਲਦੀ ਆ ਉਰੇ?
ਇਹ ਕਿਹੜਾ ਖਰਾਬ ਹੁੰਦੀ ਆ ਫਿਰ।
ਇਹ ਤਾਂ ਘਰ ਦੀ ਗੋਭੀ ਹੈ।
ਇਹਨੂੰ ਐਂ ਤਾਂ ਰੱਖ ਲਿਆ ਕਰੋ ਪੁੱਤ ਐਸ ਲੋਟ ਤੇ।
ਆਪਣੇ ਗੰਢ ਗੋਭੀ ਹੋਈ ਪਈ ਆ ਹੁਣ, ਜਿੱਦੇ ਕਰਨੀ ਹੋਈ ਦੱਸ ਰਹੇ ਹੋ।
ਫੁੱਲ ਹੈ ਪੁੱਤ, ਟੇਢਾ ਨਾ ਧਰਿਆ ਕਰੋ, ਫਿਰ ਦਾਗ ਪੈ ਜਾਣੇ। ਟੋਕਰੇ ਚ ਐਂ ਧਰ ਦਿਆ ਕਰੋ, ਭਾਵੇਂ 15 ਦਿਨ ਰੱਖ ਲਓ ਧੀਏ, ਸਿੱਧਾ ਫੁੱਲ ਹੋਊ।
ਗੋਭੀ ਜਿੰਨੀ ਵੀ ਹੋ ਜੀ ਉਨੀ ਸਵਾਦ ਬਣਦੀ ਹੁੰਦੀ ਹੈ, ਕਹਿੰਦੇ ਹੁੰਦੇ ਨੇ।
ਤੇ ਇਹਨਾਂ ਟੋਕਰੇ 'ਚ ਕੱਢ ਦੇ, ਮੈਂ ਕੱਲ ਨੂੰ ਕੱਢੂੰਗੀ ਮਟਰ, ਅੱਜ ਨਹੀਂ ਨਿਕਲ।
ਮਟਰ ਕੱਢ ਕੇ ਬੀਬੀ
ਹਾਂ, ਐਂ ਕਰੂੰਗੀ।
ਫਰਿੱਜ 'ਚ ਲਾ ਰਹੀ ਦਾਣੇ। ਉਧਰੋਂ ਮੈਂ ਬਾਈ ਪੈਸੇ ਦੇਣ ਆ ਗਿਆ ਮੈਨੂੰ।
ਹਾਂ, ਤੇ ਐਂ ਕਰੂੰ।
ਆਪੀ ਮਹਾਰਾਜ ਹੱਲ ਕਰਦਾ, ਬਾਈ ਪੈਸੇ ਦੇਣ ਆਇਆ।
ਅੱਛਾ, ਫੇਰ ਬਹੁਤ ਸੋਹਣੇ ਮਟਰ ਨੇ।
ਬਸ।
ਪਹਿਲਾਂ ਤਾਂ ਇਹੋ ਜਿਹੇ ਮਟਰ ਹੀ ਨਹੀਂ ਆਉਂਦੇ ਉਰੇ ਵਿਕਣੇ ਹੈ।
ਮਟਰੀ ਆਉਂਦੀ ਆ ਮੰਮੀ, ਉਹ ਜਿਹੜੀ ਮਟਰੀ ਲੈ ਕੇ ਆਉਂਦੇ ਆ ਭਾਈ।
ਐਡੀ ਐਡੀਆਂ ਕਰਨਾ ਉਹ ਤਾਂ ਚੱਜ ਨਾਲ ਦਾਣਾ ਨਿਕਲਣਾ ਵਾਸਤਾ ਭਾਰੀ ਹੁੰਦਾ ਉਹ ਚ।
ਹਾਂ, ਬਾਅਦ ਚ ਦਾਣੇ ਨਿਕਲ ਜਾਣ ਕਿਸੇ।
ਆਹ ਤਾਂ ਬਹੁਤ ਚੰਗਾ ਕਰਿਆ। ਤੇ ਵਿਚਲੀ ਸਾਗ ਵਿਚਲੀ ਸਾਰਾ ਕੁਛ ਭਾਈ ਸਾਗ ਹੀ ਪੈਰ ਲਾਉਂਦਾ ਫਿਰ।
ਬੀਬੀ ਹੁਣ ਇੱਕ ਕਿਤੇ ਦਾ ਆਲੂ ਧਰ ਲਏ, ਕਿਤੇ ਮਟਰ, ਕਿਤੇ ਗੋਭੀ, ਚੱਲ ਕਿਤੇ ਕਿਤੇ ਸਾਰੇ ਗਾਜਰਾਂ ਲਿਆਵਾਂਗੇ।
ਹਾਂ
ਹੁਣ ਮਿਸਤਰੀ ਨੂੰ ਫਿਰ ਨਾਲ ਸਬਜ਼ੀ ਚੰਗੀ ਚਾਹੀਦੀ ਹੈ।
ਹਾਂ, ਚੰਗੀ ਚਾਹੀਦੀ ਹੈ ਪੁੱਤ, ਆਪਾਂ ਨੂੰ ਮਾੜੀ ਬਣਦੀ ਨਹੀਂ, ਚੰਗੀ
ਮਿਸਤਰੀ ਨੂੰ ਅਸੀਂ ਝੇੜ ਇੱਕ ਵੀਡੀਓ ਪਾਈ ਦੀ, ਕੱਦੂ ਹੀ ਖਵਾਈ ਗਏ।
ਅੱਛਾ,
ਉਹਨੇ ਇਹੋ ਜਿਹਾ ਕੰਮ ਕਰਿਆ, ਬਾਹਣ ਤਾਂ ਆਹ ਪਾਣੀ ਖੜ ਗਿਆ। ਕਹਿੰਦਾ ਮਿਸਤਰੀ ਆ, ਕਹਿੰਦਾ ਯਾਰ ਐਂ ਤਾਂ ਸਾਡਾ ਕੰਮ ਕਰਤਾ, ਸੱਤ ਦੇ ਪਾਣੀ ਖੜਾ, ਪਾਣੀ ਕੱਦੂ ਕਰ ਲਓ। ਕਹਿੰਦਾ ਦੇਖ ਲਓ, ਕਹਿੰਦਾ 45 'ਚ ਵੀ ਨਾ ਕਿਤੇ ਕੱਦੂ ਫਸਿਆ ਪਿਆ ਹੋਵੇ। ਮਿਸਤਰੀ ਨੇ ਫਿਰ ਐਂ ਸੁਣਾਇਆ।
ਬੁਝਾਰਤ ਮਾਰਤੀ ਫਿਰ ਉਹਨੇ ਵੀ।
ਹਾਂ, ਉਹਨੂੰ ਕੱਦੂ ਹੀ ਖਵਾਈ ਗਿਆ ਮਿਸਤਰੀ ਨੂੰ ਕੰਮ ਤੇ ਲਾ ਕੇ।
ਸੁੱਬਾ ਸਾਡਾ ਮਿਸਤਰੀ ਬਹੁਤ ਵਧੀਆ, ਉਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਇਆ ਕਰਾਂਗੇ।
ਬਥੇਰੀ ਹਾਸੀ ਕਢਾਇਆ ਕਰੋ।
ਤੇ ਵਿਚਾਰਾ ਵਧੀਆ, ਉਹ ਵੀ ਮੁੰਡਾ ਸਾਡਾ ਬਹੁਤ ਵਧੀਆ, ਪੁੱਤ ਲੱਗਦਾ ਮੇਰਾ, ਬਹੁਤ ਵਧੀਆ ਕੰਮ ਕਰੂਗਾ। ਰੋਜ਼ ਵੀਡੀਓ ਪਾਇਆ ਕਰਾਂਗੇ, ਕਦੇ ਕਾਸੇ ਦੀ ਕਦੇ ਕਾਸੇ ਦੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਪੂਰਾ ਵਧੀਆ ਦੇਖਿਆ ਕਰੋ ਪੁੱਤ ਸਾਰਾ ਟਾਈਮ।
ਅੱਜ ਤਾਂ ਧੁੱਪ ਬਹੁਤ ਜ਼ਿਆਦਾ ਤਿੱਖੀ ਹੈ ਜੀ, ਮੰਮੀ ਨੇ ਲੈ ਲਈ ਚੁੰਨੀ।
ਤੇ
ਦਿਨ ਬਹੁਤ ਸੋਹਣਾ ਖਿੜਿਆ ਜੀ ਅੱਜ।
ਐ ਨਹੀਂ ਪਤਾ ਕੱਲ ਨੂੰ ਬੱਦਲ ਕਰ ਲਏ।
ਸਵੇਰ ਦਾ ਮੈਂ ਭੀਖੀ ਤੋਂ ਆਇਆ, ਹੁਣ ਲੱਕੜ ਵੇਚ ਕੇ, ਲੱਕੜ ਆਪਣੀ 615 ਰੁਪਏ ਪ੍ਰਤੀ ਕੁਇੰਟਲ ਲੱਗ ਗਈ। ਤੇ
ਸਫੈਦੇ ਖੜੇ ਤੇ ਦੋ ਤਿੰਨ ਪੱਟ ਤੇ ਉਹ ਡਿੱਕਾ ਲਾਉਂਦੇ ਤੇ ਫਿਰ ਆਪਾਂ ਨੂੰ ਖੜੇ ਹੋਰ ਵੀ ਬਥੇਰੇ ਨੇ, ਉਹ ਫਿਰ ਮੂਹਰੇ ਵੇਚਾਂਗੇ। ਜਿਹੜੇ ਡਿੱਕੇ ਵਾਲੇ ਤੇ ਪੁੱਤ ਉਹ ਵੇਚਤੇ ਇਹਨੇ ਪੱਟ ਕੇ ਦਿਹਾੜੀਆਂ ਲਾ ਕੇ, ਫਿਰ ਬਾਲਣ ਵੀ ਇੰਨਾ।
ਸਵੇਰ ਨੂੰ ਬਣਾਵਾਂਗੇ ਲੱਸੀ ਤੇ ਸਾਗ ਦੇ ਨਾਲ ਲੱਸੀ ਤੇ ਦਹੀਂ ਹੋ ਜਾਊ।
ਹਾਂ,
ਦਹੀਂ ਤਾਂ ਜਵਾਕ ਹੱਥ ਨੇ ਵੀ ਮੰਗਦੇ ਹੈਗੇ ਆਪਣੇ ਜੋਤ ਹੁਣੀ ਤਾਂ ਦਹੀਂ ਨਾਲ ਤੋਂ ਬਿਨਾਂ ਰੋਟੀ ਨਹੀਂ ਖਾਂਦੇ।
ਤੇ ਟਰਾਲੀ ਭਰ ਕੇ ਲੱਕੜਾਂ ਦੀ ਚਰਿਆ ਲਿਆਇਆ ਤੇ ਜੋ ਉਹਨੂੰ ਹੁਣ ਆਪਾਂ ਘਰੇ ਸਿੱਟਦੇ ਤੇ ਫਿਰ ਵੀ ਗਲ ਜਾਣਾ ਬਾਲਣ ਹਨਾ। ਫਿਰ ਕਹਿੰਦਾ ਤਾਜ਼ਾ ਹੋਰ ਚਰਿਆ ਲਿਆਵਾਂਗੇ, ਉਹ 2 ਸਾਲ ਮੁੱਕਦੀਆਂ ਨੇ, ਫਿਰ ਪਾੜਾਂ ਦਾ ਢੇਰ ਲੱਗਿਆ
ਚੱਲ 4 ਰੁਪਏ ਵੱਟੇ ਕੇ ਨਾਲੇ।
ਨਹੀਂ, ਦੋ ਪੈਸੇ ਆ ਗਏ, ਹੋਰ ਨਹੀਂ ਜੇ ਲੇਬਰ ਦਾ ਖਰਚਾ ਹੀ ਨਿਕਲਿਆ ਉਹ ਭਾਈ।
ਮੈਂ ਉਹਨਾਂ ਨੂੰ ਆਖਿਆ ਸੀ ਤੁਹਾਡੀਆਂ ਮੈਂ 20 ਦਿਹਾੜੀਆਂ ਦਾ ਖਰਚਾ ਨਿਕਲਿਆ।
ਹਾਂ, ਤੇ ਫਿਰ ਜਦੋਂ ਆਪਾਂ ਕੋਈ ਕੰਮ ਵਿੱਢਦੇ ਹਾਂ, ਪੈਸਾ ਵੀ ਜ਼ਰੂਰੀ ਹੈ, ਪੈਸੇ ਨਾਲ ਹੀ ਕੰਮ ਹੋਣੇ ਨੇ।
ਕੋਈ ਦੁਕਾਨ ਤੇ ਨਹੀਂ ਖੜ ਦਿੰਦਾ ਪੈਸੇ ਬਿਨਾਂ।
ਹਾਂ, ਪੈਸੇ ਨਾਲ ਹੀ ਕੰਮ ਹੋਣੇ ਨੇ ਪੁੱਤ। ਚਲੋ ਮਹਾਰਾਜ ਕਰੀ ਜਾਊਗਾ, ਦੇਈ ਜਾਊਗਾ, ਮਾਇਆ ਆਪੀ ਗੱਫੇ ਦੇਊਗਾ।
ਤੇ ਆਪਾਂ ਨੇ ਮੱਕੀ ਦਾ ਆਟਾ ਵੀ ਲੈ ਕੇ ਆਉਣਾ ਲਾ।
ਹੋਰ ਲਿਆਵਾਂਗੇ। ਮੈਨੂੰ ਅੱਜ ਭੀਖੀ ਦੱਸ ਦਿਓ, ਭੀਖੀ ਤੋਂ ਲਿਆਉਣਾ।
ਵੀ ਕੀ ਪਤਾ ਹੀ ਨਹੀਂ ਲੱਗਿਆ, ਯਾਦ ਨਹੀਂ ਆਇਆ
ਫੇਰ ਤੁਸੀਂ ਐਂ ਕਰਿਓ, ਅੱਜ ਦਾ ਡੰਗ ਸਰਜੂ
ਰੋਜ਼
ਨਾ। ਅੱਜ ਤਾਂ ਲੈ ਕੇ ਆਉਣਾ ਹੀ ਪਊਗਾ।
ਰੋਜ਼ ਲਾਉਣਾ ਨਾ
ਨਹੀਂ, ਮੈਨੂੰ ਐ ਦੀ ਮੈਂ ਕੱਲ੍ਹ ਨੂੰ ਬਰਨਾਲੇ ਜਾਊਂ, ਉਧਰੋਂ ਲਿਆਊਂ ਘਰਾਟਾਂ ਵਾਲਾ। ਤੇ ਗੰਢਿਆਂ ਦਾ ਹੱਥ ਫੇਰ ਕੀ ਰੱਖ ਲਿਆ ਗੰਢਿਆਂ ਦੇ ਹੱਥ ਜਿਹੜਾ ਮਾੜਾ ਮੋਟਾ ਹੈਗਾ ਕੋਈ। ਇੱਧਰਲੀ ਸਾਈਡ ਤੇ ਲਾ ਦੇ, ਇੱਧਰਲੀ ਸਾਈਡ ਤੇ ਲਾ ਦੇ।
ਕੱਲ੍ਹ ਪਾਵਾਂਗੇ ਤੜਕਾ।
ਹੈ ਮੰਮੀ, ਅੱਜ ਫਿਰ ਇੰਨੇ ਹੀ ਲਿਆਂਦਾ ਪਿਆ ਆਪਣੇ।
ਹੈਂ,
ਇਹ ਤਾਂ 10 ਰੁਪਏ, 420 ਰੁਪਏ ਹੋ ਗਏ ਸਬਜ਼ੀ ਦੇ। ਉਹ ਕਹਿੰਦਾ ਮੈਂ 420 ਨਾ ਕਰੋ ਨਾ, 10 ਰੁਪਏ ਨਾਲ ਆਦਾ ਦੇਤਾ ਫਿਰ।
ਠੀਕ ਆ, ਫਿਰ ਉਹ ਪਏ ਆਦਾ ਤਾਂ ਆਪਣੇ ਲਿਫਾਫੇ।
420 ਮੈਂ ਕਿਹਾ ਮਾੜੀ ਹੁੰਦੀ ਆ ਯਾਰ।
ਅਚਾਰ ਪਾਵਾਂਗੇ। ਦੇਖੋ ਜੀ, ਤੁਸੀਂ ਰੋਜ਼ ਹੀ ਐਂ ਕਹੋਗੇ, ਰੋਜ਼ ਬੀਬੀ ਕਹਿੰਦੀ ਅਚਾਰ ਪਾਉਣਾ, ਅਚਾਰ ਪਾਉਣਾ, ਇੰਨਾ ਕੁ ਅਚਾਰ ਪਾਉਣਾ, ਤਾਜ਼ਾ ਤਾਜ਼ਾ ਖਾਂਦੇ ਨੇ ਸਾਰੇ।
ਓਨਾ ਕੁ ਮੁੱਕ ਜਾਂਦਾ।
ਓਨਾ ਕੁ ਮੁੱਕ ਜਾਂਦਾ ਸੀ, 10 ਦਿਨਾਂ 'ਚ ਖਾ ਜਾਂਦੇ, ਕੰਮ ਵਾਲੇ ਰੋਜ਼ ਰਹਿੰਦੇ ਨੇ, ਕਦੇ ਇੱਧਰ ਕਦੇ ਇੱਧਰ ਕੁਛ। ਬਈ ਵਧੀਆ ਗੱਲ ਆ, ਆਪ ਵੀ ਖੁੱਲ੍ਹਾ ਅਚਾਰ ਖਾਂਦੇ ਹਾਂ, ਹੈਂ। ਫਿਰ ਥੋੜ੍ਹਾ ਜਿਹਾ ਪਾਉਂਦੇ ਹਾਂ, ਫੇਰ ਲੱਗ ਜਾਣਾ ਤਾਜ਼ਾ ਤਾਜ਼ਾ ਅਚਾਰ ਬਹੁਤ ਵਧੀਆ ਲੱਗਦਾ।
ਅਸੀਂ ਦਾਲ ਸਬਜ਼ੀ ਖੁੱਲ੍ਹੀ ਖਾਂਦੇ ਹਾਂ ਥੋੜ੍ਹੀ ਜਿਹੀ ਵੱਧ, ਵੈਸੇ ਵੀ ਜਿਵੇਂ ਬਾਟੀ 'ਚ ਘਿਓ ਪਾ ਕੇ ਖਾ ਲੈਂਦੇ ਜਦੋਂ ਬਣੀ ਹੁੰਦੀ ਆ। ਤੇ
ਵਿੱਚ ਤਾਂ ਕਹਿੰਦੇ ਨੇ ਸਾਨੂੰ ਕੌਲੀ ਦਾਲ ਦੀ ਨਾਲ ਸਰਦਾ, ਸਾਨੂੰ ਤਾਂ ਪਤੀਲੇ ਨਾਲ ਸਰਦਾ।
3 ਕਿੱਲੋ ਗਾਜਰਾਂ ਨਾਲ ਸਰਦਾ ਸਾਨੂੰ ਇੱਕ, ਮਤਲਬ ਕਿ ਦੋ ਦਿਨ।
ਨਾ ਸਰਦਾ 3 ਕਿੱਲੋ ਨਾਲ, ਸੱਚੀ ਗੱਲ ਹੈ, ਕੋਈ ਝੂਠ ਨਹੀਂ ਇਹ।
ਥੋੜੇ ਜਿਹੇ ਔਲੇ ਲਿਆਉਣੇ ਸੀਗੇ, ਯਾਦ ਨਹੀਂ।
ਮੈਂ ਇਹਨੂੰ ਕੱਲ੍ਹ ਨੂੰ ਲਿਆ ਦੂੰ, ਕੱਲ੍ਹ ਨੂੰ ਜਾਊਂਗਾ ਤਾਂ
ਹਾਂ, ਔਲੇ ਤੇ ਮੰਮੀ ਅੱਜ ਤਾਂ ਦੋਵਾਂ ਨੂੰ ਇਕੱਠਿਆਂ ਨੂੰ ਹਨਾ, ਉਹਦਾ ਥੋੜਾ ਜਿਹਾ ਸੇਕ ਲਵਾ ਕੇ ਉਹ ਚ ਪਾ ਲਾਂਗੇ ਤਾਜ਼ਾ ਤਾਜ਼ਾ।
ਕੱਲ੍ਹ ਨੂੰ ਬਰਨਾਲੇ ਜਾਊਂ ਵਿਆਹ, ਮੈਂ ਉਦੋਂ ਲਿਆ ਦੂੰ ਬਾਈ ਜਿਹੜੇ ਬਲੌਗ ਦੇਖਦੇ ਹੋ, ਕੱਲ੍ਹ ਨੂੰ ਮੈਰੀਲੈਂਡ ਪੈਲਸ 'ਚ ਵਿਆਹ ਹੋਣਾ, ਜੇ ਕੋਈ ਬਲੌਗ ਦੇਖਦਾ ਉੱਥੇ ਮਿਲਣਾ ਭਾਈ ਜ਼ਰੂਰ ਮਿਲ ਲਿਓ। ਕਹਿੰਦੇ ਨੇ ਬਾਈ ਤੁਹਾਨੂੰ ਮਿਲਣਾ ਆਉਣਾ, ਕਈ ਵਾਰ ਕੋਈ ਬਲੌਗ ਦੇਖਦਾ ਹੁੰਦਾ ਅਤੇ ਉਹ ਵਿਆਹ ਆਇਆ ਹੁੰਦਾ ਤਾਂ ਜ਼ਰੂਰ ਮਿਲ ਲਿਓ। ਮੈਂ ਮੈਰੀਲੈਂਡ ਪੈਲਸ 'ਚ ਜਾਊਂ ਕੱਲ੍ਹ ਨੂੰ ਅਤੇ 12 ਤੋਂ 4 ਵਜੇ ਤਾਈਂ ਉੱਥੇ ਹੀ ਹੋਵਾਂਗੇ ਅਸੀਂ।
ਵਿਆਹ ਬਥੇਰੇ, ਵਿਆਹ ਵਾਲੇ ਘਰ ਵਾਂਗੂ
ਮੇਰੇ ਦੋਸਤ ਦੀ ਮਾਸੀ ਦੀ ਕੁੜੀ ਦਾ ਵਿਆਹ, ਉਹਨੇ ਮੈਨੂੰ ਸਪੈਸ਼ਲ ਸੱਦਿਆ ਵਿਆਹ, ਮੈਂ ਜਾਊਂਗਾ ਉੱਥੇ, ਮੈਨੂੰ ਮਿਲਣਾ ਜਿਹਨੇ ਮਿਲ ਸਕਦਾ।
ਵਿਆਹ ਵਾਲੇ ਘਰ ਵਾਂਗੂ ਸਾਂਭਤੀ ਆਪਾਂ ਪੁੱਤ ਸਬਜ਼ੀ, ਦੋ ਤਰ੍ਹਾਂ ਦੀਆਂ ਮਿਰਚਾਂ, ਆਦਾ।
ਇਹ ਦੋ ਵਾਰ ਮੇਰੇ ਗੁਆਂਢ 'ਚ ਵਿਆਹ ਸ਼ੁਰੂ ਹੋ ਜੂ, 2 ਦਿਨ ਮੇਰੇ ਉੱਥੇ ਲੰਘਣਗੇ। ਫੋਨ ਕਰੀ ਜਾਂਦੇ ਨੇ, ਚਾਚਾ ਸੁਨੇਹਾ ਆ ਜੀ ਧੜ।
ਸਾਡੇ ਬਹੁਤ
ਇਹ ਲੈ ਕੇ ਆਏ ਜੀ ਜੋਤ ਦੇ ਡੈਡੀ ਪੱਗ ਸੰਤਰੀ ਰੰਗ ਦੀ, ਤੇ ਹੋਰ ਰੰਗ ਤਾਂ ਹੈਗੇ ਸੀਗੇ ਬਹੁਤ ਸਾਰੇ, ਇਹ ਵਾਲਾ ਰੰਗ ਹੈ ਨਹੀਂ ਸੀ। ਤੇ ਕੱਲ ਨੂੰ ਵਿਆਹ ਦੇ ਵਿੱਚ ਇਹ ਰੰਗ ਸੋਹਣਾ ਲੱਗੂ, ਸ਼ਰਟਾਂ ਫਿੱਕੀਆਂ ਦੇ ਨਾਲ ਪੱਗ ਪੂਰੀ ਸੋਹਣੀ ਲੱਗਦੀ ਹੈਗੀ।
ਮਾੜਾ ਤੇਜ਼ ਜਿਹਾ ਰੰਗ ਵੀ ਸੋਹਣਾ ਲੱਗਦਾ।
ਕੱਲ ਨੂੰ ਫੇਰ ਵਿਆਹ ਦੇ ਵਿੱਚ ਜਾਣਾ, ਤੇ ਫਿਰ ਇੱਕ ਹੈਗਾ 24 ਤਰੀਕ ਦਾ ਵਿਆਹ, ਪੱਗਾਂ ਹੀ ਪੱਗਾਂ ਬੰਨਣ ਨੂੰ ਹੁਣ ਤਾਂ ਉਹ ਹੋ ਜਾਣਗੀਆਂ।
ਬੱਗਾ
ਇੱਕ ਸੋਹਣਾ ਹੀ ਰੰਗ ਦੱਸਿਓ ਪੱਗ ਦਾ ਜ਼ਰੂਰ।
ਇਹ 6 ਮੀਟਰ ਦੀ ਵੀ ਲੈਂਦੇ ਹੈਗੇ ਜੋਤ ਤੇ ਕਦੇ ਦੋਨੇ ਇਹ ਪਿਓ ਪੁੱਤ, ਜੇ ਨਹੀਂ ਜਾਣਾ ਹੁੰਦਾ ਉਹ ਬਦਲ ਕੇ ਬੰਨ ਲੈਂਦੇ ਹੈਗੇ ਇਸ ਤਰ੍ਹਾਂ।
ਬੰਦ
6 ਮੀਟਰ ਦੀ ਫਿਰ ਮੇਰੇ 5 ਲੜੀ ਵਧੀਆ ਹੁੰਦੀ ਆ, 5 ਲੜੀ ਬੰਨਦਾ ਮੈਨੂੰ।
ਥੋੜੀ ਜਿਹੀ ਵੱਧ ਉਹ ਲੈ ਲਿਆ ਕਰ,
ਮੈਨੂੰ ਬੰਨਣੀ ਨਹੀਂ ਆਉਂਦੀ, ਪਰ ਪਹਿਲਾਂ ਤੋਂ ਹੀ ਮੈਂ
ਉਹ ਲੜਦੀ ਆਉਂਦਾ ਉਹਨੇ
ਲੜ ਰਹਿ ਜਾਂਦਾ ਫਿਰ।
ਜਦੋਂ ਮੈਂ ਪਲੱਸ 2 ਚ ਪੜ੍ਹਦਾ ਸੀ, 10ਵੀਂ ਦਾ ਪੜ੍ਹਨ ਲੱਗਿਆ, 2005 ਦਾ ਪੱਗ ਬੰਨਣ ਲੱਗਿਆ ਮੈਂ 80
ਜਿੱਥੇ ਆਦਤ ਪੈ ਜਾਏ ਲੜਦੀ ਉੱਥੇ ਹੀ ਪੈ ਜਾਂਦੀ ਹੈ ਜੀ।
ਨਹੀਂ ਵੀ ਤਾਂ 8-8 ਮੀਟਰ ਦੀ ਬੰਨ੍ਹਦੇ ਹੋਣਗੇ ਮੈਨੂੰ ਤਾਂ ਲੱਗਦਾ।
ਮੀਟਰ। ਮੈਨੂੰ ਬੰਨਣੀ ਨਹੀਂ ਆਉਂਦੀ ਹੈਗੀ ਏਡੀ ਵੱਡੀ, ਮੈਂ ਉਹ ਹੇਠਾਂ ਵੀ 50 ਵੱਡੀ ਕਰ ਲੈਣਾ।
ਬਹੁਤ ਸੋਹਣਾ ਰੰਗ ਹੈ ਤੇ ਬਹੁਤ ਪਿਆਰਾ ਰੰਗ ਹੈ, ਮੇਰੇ ਪੁੱਤ ਦੇ ਵੀ ਸੋਹਣਾ ਲੱਗੂ, ਮੇਰੇ ਪੋਤੇ ਦੇ ਵੀ ਸੋਹਣਾ ਲੱਗੂ।
ਜੋ
ਸੂਹਾ ਸੂਹਾ ਰੰਗ ਹੈ, ਵਧੀਆ ਸੋਹਣਾ।
ਅਸੀਂ ਜਾਵਾਂਗੇ ਜੀ 24 ਤਰੀਕ ਨੂੰ, 24 ਨੂੰ ਜਾਵਾਂਗੇ ਅਸੀਂ ਵੀ ਵਿਆਹ।
ਜਾਓ, ਜਾਵਾਂਗੇ।
ਅਸੀਂ ਮੈਂ ਜਾਵਾਂਗੇ ਨੀਤੂ, ਫਿਰ ਇਹਨਾਂ ਦੀ ਵਾਰੀ ਕੱਟੀ ਜਾਊਗੀ, ਦੋ ਦੋ ਜਾਣੇ।
ਤੇ ਇਹਨੂੰ ਧੋ ਦੇ ਹੁਣ, ਧੋ ਕੇ ਹਵਾ ਨਿਕਲ ਜੂ।
ਧੁੱਪ ਖਿੜੀ ਅੱਜ, ਸੰਦ ਸੰਦੇੜੇ ਉੱਤੇ ਵੀ ਤੇੜ ਪਈ ਦੀ, ਧੁੱਪ ਨਾਲ ਸੁੱਕ ਗਈ, ਵਧੀਆ ਲੱਗਣ ਲੱਗ ਗਿਆ ਅੱਜ ਹੀ। ਆਹ ਟਰਾਲੀ ਅਸੀਂ ਤਾਂ ਬਾਹਰੇ ਖੜਾਤੀ, ਅਸੀਂ ਇੱਟਾਂ ਚੱਕਣੀਆਂ ਨੇ ਮਗਰੋਂ ਟਰਾਲੀ 'ਚ। ਤੇ ਚੱਲ ਰਹੀ ਆ ਮੋਟਰ। ਇੱਧਰ ਬੰਦਾ ਮੈਨੂੰ ਲੱਗਦਾ ਪਾਣੀ ਪਿਆਈ ਜਾਂਦਾ। ਇਹ ਆਪਣਾ ਕਾਕਾਂ ਦਾ ਕਿਉਂ ਸੀ ਰਿਹਾ,
ਵਧੀਆ ਜੀ।
ਕਿਵੇਂ ਗੱਲਬਾਤ?
ਜਮਾ।
ਝੋਟੀ ਗਈ ਨੇ ਆਪਣੀ।
5 ਮਹੀਨੇ।
ਦਿਆ ਕਰੂ 15 ਲੀਟਰ ਪਹਿਲੇ ਸੂਏ, 15 ਲੀਟਰ ਦੇਣਾ ਵਾਲੇ। ਮੈਂ ਕਿਹਾ ਟੀਕਾ ਭਰਾਇਆ ਹੋਇਆ ਇਹਦਾ। ਇਹਦੀ ਮਾਂ ਤਾਂ 14 ਲੀਟਰ ਦੇਈ ਜਾਂਦੀ, ਵਿਚਾਰੀ ਮਰ ਗਈ। ਜਿਹੜੀ ਆਪਣੀ ਮੱਝ ਮਰ ਗਈ ਸੀ ਜੀ, ਉਹਦੀ ਝੋਟੀ ਆ ਇਹ ਜਿਹੜੀ ਆ ਖੜੀ ਹੈ ਨੀਲੀ ਰਾਵੀ ਦੀ ਆਪਣੇ ਕੋਲ ਪਿਓਰ। ਇਹਦੀ ਮਾਂ ਵੀ ਨੀਲੀ ਰਾਵੀ ਜਾਂਦੀ ਸੀ। ਤੇ ਹੁਣ ਇਹ ਪੰਜਵਾਂ ਮਹੀਨਾ ਲੱਗਿਆ ਇਹਨੂੰ, 5 ਮਹੀਨਿਆਂ ਦੀ ਗੱਭਣ ਹੋ ਚੁੱਕੀ ਹੈ। ਤੇ ਆਰਡਰ ਕੁਆਲਿਟੀ ਇਹਦੀ ਬਹੁਤ ਸੋਹਣੀ ਬਣਨੀ ਹੈ। ਹੁਣੀ ਇਹਦਾ ਚੱਡਾ ਥਾਣ ਬਹੁਤ ਸੋਹਣੇ ਨੇ। ਜਿਹੜੀ ਆਪਾਂ ਦੂਜੀ ਝੋਟੀ ਵੇਚੀ ਆ, ਉਹਦੇ ਜਿਹੜੇ ਦਾ ਹੁਣ ਨੇ ਦਿਖਾਊਂ ਮੈਂ ਤੁਹਾਨੂੰ। ਬਹੁਤ ਸੀਲ ਆਏ ਤਾਂ ਜੇ ਖੜ ਗਈ ਤਾਂ। ਅੱਜ ਤਾਂ ਡਰਦੀ ਆ, ਮੋਬਾਈਲ ਲਾਈ ਬੈਠੇ, ਨਹੀਂ ਤਾਂ ਕੁਛ ਨਹੀਂ ਕਹਿੰਦੇ ਹੱਥ ਲਾਉਣ ਨੂੰ। ਹਾਂ, ਬਿੱਲੀਆਂ ਅੱਖਾਂ ਦੇਖੋ ਇਹਦੀਆਂ, ਬਿੱਲੇ ਨੈਣ ਨਕਸ਼ੇ ਦੇ, ਕੁੰਡਾ ਸਿੰਗ ਆ, ਮੂੰਹ ਗੋਰਾ ਅੰਗਰੇਜ਼ਾਂ ਵਰਗਾ। ਤੇ ਹੁਣ ਠੰਡ ਆ, ਹੁਣ ਧੁੱਪ ਨਿਕਲਣ ਲੱਗ ਗਈ, ਹੁਣ ਨਵਾਵਾਂ ਇਹਨਾਂ ਨੂੰ, ਲਾਵਾਂ ਤੇਲ ਤੂਲ ਇਹਨਾਂ ਨੇ। ਹੁਣ ਤਾਂ ਅੰਦਰ ਹੀ ਰੱਖੇ ਨੇ ਮਹੀਨਾ ਬਈ ਇਹ। ਇੱਧਰ ਆਪਣੀ ਆਹ ਵੀ ਮੌਲੀ ਸੂਣ ਵਾਲੀ ਹੋ ਗਈ, ਮਹੀਨਾ ਰਹਿ ਗਿਆ ਅੱਜ। ਦਾਣਾ ਦੂਣਾ ਖੁੱਲਾ ਪਾਉਂਦਾ ਸੀ ਰਾਏ ਨਹੀਂ ਫਿਰ ਥੋੜਾ, ਪਰ ਇਸ ਤਰ੍ਹਾਂ ਕੱਖ ਕੱਢ ਕੇ ਚਾਰ ਤੇ ਕੱਖ ਐਂ ਕੱਢ ਕੇ ਰਲਾ ਦਿੰਦੇ ਜੀ। ਜਿੰਨੇ ਲੋੜ ਨੇ ਜਿਹੜਾ ਹੁੰਦਾ ਪਾ ਜਾਣਾ ਕੱਖ ਵੀ, ਮੈਸਾਂ ਭੁੱਖੀਆਂ ਨਹੀਂ ਰਹਿਣੀਆਂ। ਟੋਏ ਚੋਂ ਚਾਰ ਕੱਢ ਕੇ, ਤੂੜੀ ਵਾਲੇ ਚੋਂ ਤੂੜੀ ਕੱਢ ਕੇ ਇੱਥੇ ਰਲਾ ਦਿੰਦੇ ਆ। ਤੇ ਹੁਣ ਇਹ ਸਾਰੀਆਂ ਨੂੰ ਦਾਣਾ ਲਾਊਗਾ, ਛੋਟੀਆਂ ਵੱਡੀਆਂ ਕੱਟੀਆਂ ਸਾਰੀਆਂ ਨੂੰ। ਛੋਟੇ ਵੱਡੇ ਆਪਣੇ ਕੋਲੇ ਪੂਰੇ 9 ਨਗ ਨੇ। ਤੇ ਇੱਕ ਹੁਣ ਗਾਈ ਲਿਆ ਰਹੇ ਆਪਾਂ। ਬਰਾਂਡਾ ਦੇਖੋ ਆਪਣਾ ਕਿੰਨਾ ਸੋਹਣਾ ਲੱਗਦਾ ਅੰਦਰੋਂ ਤਾਂ ਬੰਦ ਕਰਕੇ ਪੱਲੀਆਂ ਪੁੱਲੀਆਂ ਲਾ ਕੇ। ਤੁਸੀਂ ਦੇਖ ਹੀ ਰਹੇ ਹੋ ਮੋਟਰ ਕੋਲੇ ਪਹਿਲਾਂ ਇੱਥੇ ਢੇਰ ਮਿੱਟੀ ਦਾ ਦੀ ਬੋਰ ਚੋਂ ਕੱਢਿਆ ਹੋਇਆ ਤੇ ਸਾਰਾ ਉਖੜਿਆ ਦਿੱਤਾ ਹੈ। ਮੋਟਰ ਕੋਲ ਇਸ ਤਰ੍ਹਾਂ ਚੌਂਤਰਾ ਜਿਹਾ ਬਣਾਇਆ ਆਰਜੀ ਜਾ ਜੇ। ਜਿਉਂ ਜਿਉਂ ਕੰਮ ਕਰੀ ਜਾਵਾਂਗੇ ਵਧੀਆ ਹੋਈ ਜਾਊ। ਤੇ ਸੀਰਾ ਪੱਟ ਰਿਹਾ ਨਿਉ ਖੇਲ ਦੀ, ਐਡੀ ਖੇਲ ਆ ਇਹ। ਆਹ ਦੇਖੋ ਤੁਹਾਨੂੰ ਹੈ 10 ਪਸ਼ੂ ਇਹ ਜੀ, ਐਡੀ ਖੇਲ ਆ ਸਾਰੀ। ਆ ਦੇਖ ਲਓ ਤੁਸੀਂ, ਇੱਧਰ ਨਿਉ ਆ ਗਈ, ਇੱਧਰ ਨਿਉ ਆ, 10 ਪਸ਼ੂਆਂ ਦੀ ਨਿਉ ਆ, ਖੇਲ ਆ ਗਈ ਪੂਰੀ, ਮਤਲਬ ਕਿ ਬਿਉਂਤ ਬਣਾਈ ਹੈ। 13 ਫੁੱਟ ਚੌੜੀ ਵਿੱਚੋਂ ਨਿਉਂਤ ਕੰਧ ਤੋਂ ਬਿਨਾਂ ਤੇ 20 ਫੁੱਟ ਲੰਮੀ। ਪੂਰੇ ਸ਼ੌਂਕ ਨਾਲ ਸੀਰੇ ਨੇ ਪੂਰੇ ਠੱਡੇ ਠੁੱਡੇ ਲੱਗ ਗਏ ਨੇ, ਪੂਰੇ ਗੌਰ ਨਾਲ ਕੱਢ ਰਿਹਾ। ਹੋਰ ਸੁਣਾ ਸੀਰੇ ਗੱਲਬਾਤ ਕੋਈ?
ਵਧੀਆ ਜੀ ਵਧੀਆ ਜਮਾ। ਮਿਸਤਰੀ ਹੁੰਦੇ ਨੇ ਪੈਣ ਲੱਗ ਗਏ ਬਸ ਕੱਲ੍ਹ ਪਰਸੋਂ ਕਹਿ ਦੇ ਕਰਿਆ ਆ।
ਪੂਰਾ ਚਾਅ ਚੜਿਆ ਹੋਇਆ।
ਹਾਂ।
ਠੀਕ ਹੈ। ਦੇਸੀ ਗੰਨੇ ਦਾ ਬੂਝਾ ਇੱਕ ਆਪਣੇ ਕੋਲੇ ਜੀ, ਇਹ ਮੈਂ ਸਾਂਭ ਸਾਂਭ ਰੱਖਿਆ, ਇੰਨਾ ਬੂਝਾ ਬਣਾਇਆ ਤੇਰਾ। ਹੁਣ ਲਾਵਾਂਗੇ ਇੱਥੇ 3 ਕੁ ਵਿਸਵੇ ਗੰਨਾ, ਹੌਲੀ ਹੌਲੀ ਵਧਾ ਲਾਂਗੇ, 5-7 ਵਿਸਵੇ ਹੋ ਜਾਣ ਤਾਂ ਆਪਾਂ ਨੂੰ ਗੁੜ ਘਰ ਤੋਂ ਮੁੱਕਦਾ ਨਹੀਂ। ਕਨਾਲ ਕੁ ਮਤਲਬ ਕਿ ਥਾਂ ਦੀ ਕੁਛ ਕੁ ਲੈ ਲਾਂਗੇ ਕਿਸੇ ਤੋਂ 4 ਕੁ ਬੂਝੇ ਤੇ 2-3 ਵਿਸਵੇ ਤਾਂ ਇਹਦੇ ਨਾਲ ਹੀ ਲੱਗ ਜਾਣਗੇ। ਜਮਾ ਪਿਓਰ ਦੇਸੀ ਆ ਜੀ, ਤੁਸੀਂ ਦੇਖ ਸਕਦੇ ਹੋ ਪਰਖ ਵਾਲੇ ਬੰਦੇ ਨੂੰ।
ਗੰਨਾ ਹੋ ਗਿਆ ਕਿੱਦਾਂ।
ਦੇਸੀ ਆ ਜਮਾ ਬਾਈ ਇਹ, ਪਤਲੀ ਪੂਰੀ ਦਾ।
ਤੇ ਸੀਰਾ ਕੱਢ ਰਿਹਾ ਜਮਾ ਪੂਰੀ ਮਿਣ ਕੇ ਮਿੱਟੀ ਜਿਹੜੇ ਅੰਦਰ ਹੀ ਸਿੱਟ ਲੈਂਦਾ ਕਿ ਬਾਹਲੀ ਹੋ ਜੂ ਅੰਦਰ।
ਮੈਂ ਫੇਰ ਨਾ ਬਈ ਉਹ ਕਹੀ ਜਾ।
ਹੂੰ ਦਵਾਈ ਦੀ ਘੁੱਟ ਭਰ ਲੈਣਾ।
ਧਰ ਲਈ।
ਤੇ ਇੱਧਰ ਆਪਾਂ ਤੋਂ ਇੱਕ ਬਾਈ ਪੱਟਿਆ ਗਿਆ ਚੀਕੂਆਂ ਦਾ ਬੂਝਾ, ਅਮਰੂਦ ਰਹਿ ਗਏ ਇੱਧਰ, ਆਹ ਦੋ ਰਹਿ ਗਈਆਂ ਇੱਧਰ। ਆਪਾਂ ਕੀ ਕਹਿੰਦੇ ਹੁੰਦੇ ਇਹਨੂੰ, ਸੰਤਰਾ ਹੁੰਦਾ, ਇੱਕ ਹੁੰਦੀ ਹੈ ਮਸੰਮੀ, ਮਸੰਮੀ ਦੇ ਬੂਝੇ ਨੇ ਇਹ। ਤੇ ਇਹ ਅਮਰੂਦ ਦਵਿੰਦਰ ਜੋਤ ਨੇ ਲਾਏ ਹੋਏ ਨੇ। ਆਹ ਆਪਾਂ ਬਰੇਤੀ ਕੱਢ ਲਈ ਸੀ ਵਿੱਚੋਂ ਇੰਨੀ ਸਾਰੀ, ਇਹਦਾ ਬਿਉਂਤ ਨਾਲ ਤੁਸੀਂ ਦੇਖ ਰਹੇ ਹੋ ਨਿਉ ਪੱਟੀ ਜਾਂਦੀ ਹੈ, ਐਡਾ ਵੱਡੀ ਤਲਾਈ ਹੈ ਇਹ। ਤੁਹਾਨੂੰ ਇੱਧਰੋਂ ਵੀ ਦਿਖਾ ਰਿਹਾ, ਉੱਧਰ ਧੁੱਪ ਪੈਂਦੀ ਸੀ। ਆਹ ਗਈ ਇੱਥੋਂ ਨਿਉ ਐ ਕਮਰੇ ਜਿੱਡੀ ਹੈ, 13 ਫੁੱਟ ਚੌੜੀ, 20 ਫੁੱਟ ਲੰਮੀ, ਜਿਹਦੇ ਵਿੱਚ ਕਿ 10 ਤੋਂ 12 ਪਸ਼ੂ ਆਰਾਮ ਨਾਲ ਆ ਜਾ ਕਰਨਗੇ। ਪੂਰੀ ਬਿਉਂਤ ਨਾਲ ਹੋ ਰਿਹਾ ਕੰਮ। ਕਿਰ ਆਪਾਂ ਮੋਟਰ ਚਲਾ ਕੇ ਦੇਖ ਲਈ, ਸਟਾਰਟਰ ਲਾ ਕੇ ਤੇ ਤਾਰ ਦਿੱਤੀ ਅਸੀਂ ਨੇ ਟੰਬਾ ਗੱਡ ਕੇ ਬੰਨ, ਟਰਾਂਸਫਾਰਮਰ ਦੀ ਸੁੱਚ ਕੱਟਦੀ, ਕਹਿੰਦਾ ਬਈ ਕੋਈ ਮੋਟਰ ਹੀ ਨਾ ਚਲਾ ਰਿਹਾ ਅੱਗੇ। ਕੰਮ ਪੂਰੇ ਸ਼ੌਂਕ ਦੇ ਨੇ। ਇੱਥੋਂ ਨਹੀਂ ਭੰਨਾਂਗੇ ਆਪਾਂ ਮੱਝਾਂ ਲੰਘਾਉਣ ਨੂੰ ਬਾਹਰ, ਤੁਹਾਨੂੰ ਹੌਲੀ ਹੌਲੀ ਦਿਖਾਈ ਜਾਵਾਂਗੇ ਜਿਵੇਂ ਜਿਵੇਂ ਬਣੀ ਜਾਊ ਚੀਜ਼ਾਂ। ਸ਼ੀਰੇ ਨੂੰ ਸਾਡੇ ਨੂੰ ਹੋਈ ਪਈ ਖੰਘ, ਤੇ ਆਥਣੇ ਦਾ ਸ਼ੀਰਾ ਖੰਘ ਹਟਾ ਦੂ, ਜਮਾ ਕੱਢ ਦੂ ਖੰਘ ਨੂੰ। ਹੁਣ ਔਖਾ ਕਿਰਾ ਹਨਾ ਸ਼ੀਰੇ, ਆਥਣੇ ਦਾ ਮਾਰਦੇ ਆ ਖੰਘ ਨੂੰ।
ਹੁਣ ਤਾਂ ਠੀਕ ਹੀ ਆ।
ਤੇ ਅੱਗੇ ਉਹ ਦਵਾਈ ਵੀ ਵਧੀਆ ਜਿਹੜੀ ਤੈਨੂੰ ਦਿੱਤੀ ਸੀ ਮੈਂ ਨਾ,
ਹਾਂ।
ਇੱਕ ਆਥਣੇ ਮੈਂ ਕਿਹਾ ਖਾ ਲਈ ਦੋ ਚਮਚੇ, ਚੰਗਾ ਯਾਦ ਕਰਾਈ ਮੇਰੇ।
ਚੰਗਾ।
ਅਮਰੂਦ ਦੇਖੋ ਜੀ, ਅਮਰੂਦ ਸਾਡੇ ਉਹ ਅੰਦਰ ਪਰਾਂ ਵਾਲੇ ਬੂਟਿਆਂ ਦੇ ਮੁੱਕ ਗਏ, ਜਿਹੜਾ ਪਰਾਂ ਬੂਟਾ ਵੱਡਾ ਦਿਖ ਰਿਹਾ ਮੋਟਰ ਕੋਲ ਦੀ। ਤੇ ਬੂਟੇ ਬਹੁਤ ਨੇ ਆਪਣੇ ਜੀ ਖੇਤ ਚ ਲਾਏ ਹੋਏ।
ਉਸ ਦੇ ਵਿੱਚ
ਆਹ ਅਮਰੂਦ ਤੇ ਦੇਖ ਦਿਖਾ ਦੇ ਸਿਰੇ ਬੂਟੇ ਆਪਣਾ ਅਮਰੂਦ ਦੇਖ ਕਿਵੇਂ ਲੱਗੇ ਨੇ, ਭਰਿਆ ਪਿਆ ਜੀ।
ਦੂਜਾ ਭਰਾ ਉਹ ਵੀ ਬੜਾ ਚੰਗਾ।
ਉਹ ਤਲਵੰਡੀ ਸਾਹਿਬ ਤੋਂ ਉਹ, ਹਾਂ ਉਹ ਵੀ ਟੌਪ ਦਾ ਇੱਕ ਆਪੀ ਹੋ ਗਿਆ।
ਠੀਕ ਆ। ਉਹ ਵਿਚਾਲੇ ਦੋ ਕਹੋ ਤੇ ਅੱਡੇ ਅੱਡੇ ਅਮਰੂਦ। ਕਿੱਧਰ ਗਿਆ ਤੂੰ?
ਦੋ ਤਾਂ ਮੈਂ ਖਾ ਗਿਆ ਤੋੜ ਕੇ।
ਹਿੰਮੀ ਸੱਚਾ ਫਿਰ।
ਹਾਂ, ਇੱਕ ਤਾਂ ਕੱਲ੍ਹ ਖਾ ਗਿਆ ਮੈਂ, ਪਰਸੋਂ।
ਮੈਂ ਹਿੰਮੀ ਦਾ ਅਮਰੂਦ ਪਈ ਕਹਿੰਦਾ ਬਾਈ ਖਾਈ ਜਾਂਦੇ।
ਇੱਕ ਮੈਂ ਪਰਸੋਂ ਤੋੜ ਲਿਆ, ਇੱਕ ਚੌਥੇ ਪਰਸੋਂ ਦੇ ਪਖੇ ਤਾਂ ਉਦੋਂ ਤੋੜ ਲਿਆ ਸੀ।
ਹਾਂ।
ਜਿੰਮੀ, ਜਿੰਮੀ ਆ ਉਰੇ ਆ।
ਤੇ ਆਪਾਂ ਪਕਾਵਾਂਗੇ ਬਾਜਰੇ ਦੀ ਰੋਟੀ। ਤੇ ਸਾਗ ਨਾਲ ਬਹੁਤ ਵਧੀਆ ਲੱਗੂਗੀ ਬਾਜਰੇ ਦੀ ਰੋਟੀ। ਤੇ ਸਾਗ ਬਣ ਗਿਆ ਮਲਾਈ ਵਰਗਾ, ਦੇਖ ਸਹੀ ਐਂ ਕਰਦਾ।
ਬਣ ਗਿਆ ਸਾਗ?
ਵੇ ਕੌਲਾ ਭਰ ਕੇ ਖਾ, ਕੌਲਾ ਭਰ ਕੇ ਖਾ ਲਾ ਸਾਗ ਦਾ ਭਾਈ।
ਕੜਸੀ ਘਿਓ ਦੀ, ਕੌਲਾ ਸਾਗ ਦਾ, ਕੜਸੀ ਘਿਓ ਦੀ।
ਕੜਛੀ ਜੇ ਦੋ ਖਾਵੇਂਗਾ ਤਾਂ ਕਮਾਵੇਂਗਾ।
ਮੇਰੀ ਬੀਬੀ ਕਾਹਦੀ ਰੋਟੀ ਦੇਊ ਅੱਜ ਮੈਨੂੰ ਬਣਾ ਕੇ?
ਤੇ 80 7 ਰੋਟੀਆਂ ਬਣਨਗੀਆਂ ਆਟੇ ਦੀਆਂ। ਨਹੀਂ ਖਾਣੀ।
ਪ੍ਰਨੀਤ ਕੌਰ ਕਰ ਰਹੀ ਹੈ ਪੜ੍ਹਾਈ। ਹਾਂ ਪੁੱਤ, ਕਿੱਥੇ ਡਿੱਗ ਪਿਆ ਸੀ? ਸੱਟ ਤਾਂ ਨਹੀਂ ਵੱਜੀ?
ਬਾਥਰੂਮ ਚ ਡਿੱਗ ਗਈ।
ਓਹੋ ਪੁੱਤ, ਫੀਤੇ ਪੁੱਤ ਗੌਰ ਨਾਲ ਦੇਖ ਲਿਆ ਕਰ।
ਬਾਥਰੂਮ ਕਰਨ ਗਈ
ਉਹ ਹੋ ਗਿਆ, ਖੁੱਲ ਗਿਆ, ਉਹਦੇ ਪੈਰ ਰੱਖਿਆ ਗਿਆ, ਬਾਹਲੀ ਬੜੀ ਸੱਟ ਵੱਜੀ।
ਵਿਚਾਰੀ ਦਾਂ ਦੇ ਡਿੱਗ ਗਈ।
ਹੋਰ ਤੇ ਵਿਆਹ ਜਾਣਾ, ਕੋਈ ਚੀਜ਼ ਦੀ ਲੋੜ ਆ ਦੱਸ ਦੀ, ਮੈਂ ਲਿਆ ਦੂੰਗਾ।
ਐਂ ਬੋਚ ਕੇ ਚੜਿਆ ਕਰੋ।
ਚੰਗਾ, ਲਿਆ ਦੂੰਗਾ ਕੱਲ੍ਹ ਨੂੰ, ਲਿਆ ਪਰਸੋਂ ਨੂੰ।
ਕੱਪੜੇ ਨਹੀਂ ਹੈਗੇ ਮੇਰੇ ਕੋਲ।
ਤੈਨੂੰ ਕੱਪੜਿਆਂ ਦਾ ਕੀ ਤੋੜਾ? ਹੂੰ।
ਹੋਰ ਦੱਸ, ਕੱਪੜੇ ਲੈਣੇ ਨੇ ਬਸ ਇਕੱਲੇ?
ਹਾਂ, ਬਸ ਕੱਪੜੇ।
ਪੈਂਟ ਸ਼ਰਟ ਲੈਣੀ ਹੈ?
ਹਾਂ, ਵਧੀਆ ਨੇ।
ਟੇਸਟੀ ਲੱਗੂਗਾ। ਆਪਾਂ ਖਾਵਾਂਗੇ ਮੱਖਣੀ ਪਾ ਕੇ ਸਾਗ, ਕੋਈ ਖਾਊ ਘਿਓ ਪਾ ਕੇ। ਤੇ
ਧੂੰਆਂ ਨਿਕਲਦਾ ਬੀਬੀ ਆਟੇ ਦੇ ਉੱਤੇ ਤੇ ਬੰਨ।
ਆਟਾ ਧੂੰਆਂ ਫਿਰ ਤੱਤੇ ਪਾਣੀ ਨਾਲ ਹੈ, ਤੱਤੇ ਪਾਣੀ ਨਾਲ ਆਟਾ ਹੈਗਾ। ਬਾਜਰਾ ਮੱਕੀ ਜ਼ਰੂਰ ਖਾਣਾ ਚਾਹੀਦਾ।
ਸਿਲੰਡਰ ਭਰਾਉਣਾ।
ਸਿਲੰਡਰ ਭਰਾ ਲੈ ਫਿਰ, ਲੈ ਜਾ ਪੈਸੇ ਲੈ ਜਾ।
ਸਿਲੰਡਰ ਭਰਾਉਣਾ ਵੀ ਬੀਬੀ।
ਹਾਂ, ਭਰਾਉਣਾ ਭਰਾਉਣਾ
ਉਰੀ ਮੰਗਾ ਲਾ ਗੱਡੀ ਬਾਹਰ ਚ।
ਆਹ ਮੈਂ ਤਾਂ ਮੈਂ ਕਹਾ ਮਾਂ ਕੇ ਨੂੰ ਬੋਲ ਮਾਰ ਕੇ ਨੂੰ ਮੈਂ ਲਿਆ।
ਸਿਲੰਡਰ ਤਾਂ ਫਿਰ ਆ ਗਏ।
ਹੂੰ।
ਸਿਲੰਡਰ ਭਰਨ ਵਾਲੇ ਆ ਗਏ ਜੀ, ਹੁਣ ਸਿਲੰਡਰ ਦੀ ਕਾਹਲੀ ਹੈ।
ਛੁੱਟੀ ਸੀਗੀ ਤੇ ਬੀਬੀ ਕਹਿੰਦੀ ਮੇਰੇ ਗੋਡੇ ਦੁਖਦੇ ਹੈਗੇ, ਨਾਲ ਤਾਂ ਬੀਬੀ ਨੇ ਕਿਹੜਾ ਆਟਾ ਛਾਣ ਕੇ ਦਿੱਤਾ ਸੀਗਾ। ਆਟਾ ਗੁੰਨ ਕੇ ਰੋਟੀਆਂ ਲਾਤੀਆਂ ਸੀਗੀਆਂ ਸਾਰੀਆਂ ਜੀ।
ਸਾਰੀਆਂ ਲਾਤੀਆਂ ਨੇ ਕੱਲੀ ਨੇ।
ਪਰਨੀਤ ਨੇ ਬੱਲੇ,
ਹੋਰ ਇਹਨਾਂ ਨੇ ਬਲਾਈ ਸੋਹਣੀਆਂ ਲਾਈਆਂ, ਮੈਂ ਕਿਹਾ ਚੱਲ ਆ ਤਾਂ ਠੀਕ ਹੋ ਗਿਆ।
ਮੇਰਾ ਪੁੱਤ ਵੀ ਲੱਗ ਗਿਆ ਜੀ ਕੰਮ ਕਰਨ, ਰੋਟੀਆਂ ਪਕਾਉਣ, ਛੋਟਾ ਪੁੱਤ ਮੇਰਾ।
ਹੋਰ ਸੋਹਣੀਆਂ ਸੋਹਣੀਆਂ ਰੋਟੀਆਂ ਤੇ
ਇਹ ਸਾਡੇ ਦੋਨਾਂ 'ਚ ਹੀ ਐ ਨਹੀਂ ਕਿ ਮੁੰਡਾ ਕੁੜੀ ਦਾ ਫਰਕ, ਵੀ ਦੋਨੇ ਇੱਕੋ ਜਿਹੇ ਨੇ ਸਾਨੂੰ।
ਡੱਬਾ ਭਰਤਾ।
ਉਨਾ ਹੀ ਜੋਤਰਾ ਪਿਆਰਾ, ਉਨਾ ਹੀ ਇਹਦਾ।
ਹਾਂ,
ਆਟਾ ਵੀ ਬੜਾ ਸੋਹਣਾ ਗੁੰਨਿਆ ਹੋਇਆ ਸੀ, ਗੁੰਨਿਆ ਸੀਗਾ।
ਆ ਸਿੱਖ ਲੈ ਪੁੱਤ, ਮੱਕੀ ਦੀ ਰੋਟੀ ਲਾਉਣੀ ਵੀ ਸਿੱਖ ਲੈ ਤੂੰ।
ਸਿਖਾ ਦਾਂਗੇ ਜਵਾਕਾਂ ਨੂੰ।
ਇਹਨੂੰ ਵੀ ਮੱਕੀ ਦੀ ਰੋਟੀ ਵੀ ਸਿਖਾ ਲਾਉਣੀ।
ਜਾਂ ਨਹੀਂ ਤੂੰ ਉਥੋਂ ਡੱਬੇ ਚ ਕਾਪੀ ਲਿਆ ਕੱਢ ਕੇ, ਪੈਸੇ ਆ ਗਏ, ਕੰਮ ਕਰ ਦੂਗਾ ਮੁੰਡਾ।
ਜਾਂ ਕਾਪੀ ਲਿਆ ਪੁੱਤ, ਨਾਲੇ ਪੈਸੇ ਦੇ ਬੀਬੀ। ਕੋਈ ਨਾ ਭਾਈ, ਇਹ ਪੈਸੇ ਤਾਂ ਲੈ ਜਾ ਫਿਰ।
ਜਾ ਕਾਪੀ ਲਿਆ,
ਸਿਲੰਡਰ ਭਰਾ ਤਾ, ਉਹ ਖਾਲੀ ਢੋਲੀ ਉਹ ਪਈ ਹੈ।
ਕਾਪੀ ਲਿਆ ਕੱਢ ਕੇ
ਕਿਹੜੇ ਡੱਬੇ ਚ ਪਾਉ?
ਸਿਲੰਡਰ ਭਰਾ ਤਾ ਜੀ। ਕਿਉਂ ਬਾਈ, ਕਿਵੇਂ
ਉਹ ਡੱਬੇ ਚ ਲਾਲ ਕਾਪੀ।
ਚਾਹ ਪਾਣੀ ਸੇਵਾ? ਐਂਟਰੀ ਕੱਲ ਨੂੰ ਕਰਾ ਕਰਦੀ ਚੰਗਾ। ਪੈਸੇ ਦੇ ਦੇ, ਮੈਂ ਅੱਗੇ ਤੇਰਾ ਮਚਾ ਲਈ ਪੈਸੇ। ਬੁੜੀ ਕੋਲੇ ਖਾਸੇ ਨੇ ਪੈਸੇ ਜੇਬ 'ਚ।
ਹੋਰ ਗਿੱਜੇ ਤੋਂ ਕੱਢੇ ਨਹੀਂ, ਰੋਟੀ ਪਕਾਉਂਦੇ ਪਕਾਉਂਦੇ ਨੇ। ਰੜੀਆਂ ਰੜੀਆਂ ਰੋਟੀਆਂ ਪ੍ਰਸਾਦੇ ਬਾਜਰੇ ਦੇ ਨਾਲ ਨੂੰ ਸਾਗ। ਤੇ ਦੇਖੋ ਐ ਬਣਦੀਆਂ ਨੇ ਸਮੈਂਟ ਰੰਗੀਆਂ ਰੋਟੀਆਂ, ਬਹੁਤ ਸੋਹਣੀਆਂ ਸਮੈਂਟ ਰੰਗੀਆਂ ਨੇ ਪੁੱਤ। ਇਹ ਬਹੁਤ ਗੁਣਾਂ ਵਾਲੀ
ਦੇਖ ਲੈ ਪੁਰਾਣੇ ਬਜ਼ੁਰਗ ਇਹਨਾਂ ਨਾਲ ਕਿਵੇਂ ਸਬਰ ਨਾਲ ਸਾਰਾ ਕੁਛ ਸੀ ਨਾ।
ਹੈਂ।
ਉਹ ਤਾਂ ਇਹ ਵੀ ਮਸਾਂ ਮਿਲਦੀ ਸੀ ਭੁੱਖ ਮਰੀ ਜਦੋਂ।
ਹੋਰ ਮਸਾਂ ਸਿਆਲੋ ਸਿਆਲ ਬਾਜਰਾ ਮੱਕੀ ਖਾਂਦੇ। ਜਦੋਂ ਨਾ ਕੋਈ ਆ ਗਿਆ ਆਉਂਦਾ, ਫਿਰ ਕਣਕ ਦੀ ਰੋਟੀ ਪਕਾਉਂਦੇ। ਮੇਰੀ ਮਾਂ ਤੌੜਿਆਂ 'ਚ ਪਾ ਕੇ ਰੱਖਦੀ, ਫਿਰ ਉਹ ਕਹਿੰਦੇ ਨੇ ਮੈਨੂੰ ਵੀ ਦੇ ਦੀ ਕਣਕ ਦੀ, ਮੈਨੂੰ ਵੀ ਦੇ ਦੀ ਕਣਕ ਦੀ। ਐ ਰੁੱਸਦੇ ਕਣਕ ਦੀ ਰੋਟੀ ਪਿੱਛੇ। ਬਾਜਰਾ ਮੱਕੀ ਪੱਕੀ ਜਾਂਦਾ ਸਾਰਾ ਸਿਆਲ, ਜਿਉਂ ਅਸੀਂ ਪੱਤੇ ਤੋਂ ਪੱਕਣ ਲੱਗਦਾ ਤੇ ਹਾੜੀ ਦੀ ਵਾਢੀ ਆ ਜਾਂਦੀ ਬਾਜਰਾ ਮੱਕੀ ਖਾਂਦਿਆਂ ਨੂੰ। ਵੱਧ ਹੁੰਦੇ ਤੇ ਕਣਕਾਂ ਘੱਟ ਹੁੰਦੇ ਤੇ ਬਾਜਰਾ ਮੱਕੀ ਐ ਹੁੰਦੀ ਗੱਲ।
ਉਦੋਂ ਕਿਹੜਾ ਰੇਹ ਸਪਰੇਅ ਕਰਦੇ ਹੋਣੇ।
ਹੋਰ ਲੱਸੀ ਹੁੰਦੀ ਬਸ ਰੋਟੀਆਂ ਦੁਪਹਿਰੇ ਗਾੜੀ 'ਚ ਲੱਸੀ ਚ ਨੂਣ ਮਿਰਚ ਸੁੱਟ ਕੇ ਖਾ ਲੈਂਦੇ।
ਸਾਗ ਉਦੋਂ ਬਣਾਉਂਦੇ ਸੀ ਸਾਗ।
ਸਾਗ ਸਿਆਲੋ ਸਿਆਲ ਮੂਲੀਆਂ ਦੀ ਦਾਲ ਹੀ ਕਰੀ ਜਾਂਦੇ।
ਮੇ ਹੈਂ
ਹੁਣ ਮੂਲੀਆਂ ਦੀ ਦਾਲ ਆਪਾਂ ਊਈਂ ਨਹੀਂ ਕਰੀ ਸਗੋਂ ਮੈਨੂੰ ਮੂਲੀਆਂ ਹੀ
ਫਿਰ ਉਹ ਵੀ ਕਰਦੇ ਨੇ ਜਿਵੇਂ ਉਹ ਮੇਥੇ ਮੁੱਥੇ ਬੀਜ ਦਿੰਦੇ ਉਦੋਂ।
ਉੱਤੇ ਬੀਜਦੇ ਹੁੰਦੇ ਤੇ ਸਾਰਾ ਕੁਛ ਉੱਤੇ ਪਾ ਲੈਂਦੇ ਤੇ ਚੀਰ ਕੇ ਛੋਲਿਆਂ ਦੀ ਭਾਜੀ। ਭੁੱਗਾ ਕੁੱਟਦਾ ਮੇਰੇ ਬਾਪ, ਛੋਲੇ ਇੰਨੇ ਨੂੰ ਤੋੜ ਕੇ ਲਿਆਉਂਦਾ। ਹੁਣ ਭੁੱਗਾ ਜਵਾਕਾਂ ਨੂੰ ਪਤਾ, ਛੋਲਿਆਂ ਨੂੰ ਕੁੱਟ ਲੈਂਦਾ ਕੁੰਡੇ 'ਚ, ਵਿੱਚ ਨੂਣ ਮਿਰਚ ਪਾ ਲੈਂਦਾ, ਫਿਰ ਇੰਨਾ ਨਾ ਧਰ ਕੇ ਕੜਛੀ ਕੜਛੀ ਹੱਥ ਨੇ ਫੱਗਣ ਤੇ ਉਹਦੇ ਨਾਲ ਰੋਟੀ ਖਾ ਲੈਂਦਾ।
ਚਟਣੀ ਵਾਂਗੂ।
ਹਾਂ, ਚਟਣੀ ਵਾਂਗੂ, ਉਹਨੂੰ ਭੁੱਗਾ ਕਹਿੰਦੇ।
ਭੁੱਗਾ।
ਬਾਹਲਿਆਂ ਨੂੰ ਤਾਂ ਪਤਾ, ਵੀਡੀਓ 'ਚ ਦੇਖਣਗੇ ਭੁੱਗਾ, ਛੋਲਿਆਂ ਦਾ ਭੁੱਗਾ ਕੁੱਟਿਆ ਹੋਇਆ। ਹੁਣ ਦੇ ਜਵਾਕਾਂ ਨੂੰ ਨਹੀਂ ਪਤਾ, ਆਪਣੇ ਬੱਚਿਆਂ ਨੂੰ ਨਹੀਂ ਪਤਾ ਭੁੱਗੇ ਦਾ, ਸਾਨੂੰ ਤਾਂ ਪਤਾ। ਬਾਹਲਾ ਕਰਾਰਾ ਕਰਾਰਾ ਲੱਗਦਾ ਫਿਰ ਉਹ।
ਇਹਦੇ ਲੂਣ ਜਾਂ ਹੁੰਦਾ ਕੰਡੇ ਜੋ ਵਧੀਆ ਹੁੰਦੇ ਨੇ ਨਾ।
ਹਾਂ, ਰੋਟੀਆਂ ਸੱਤ ਬਣ ਜਾਣਗੀਆਂ ਆਪਣੇ ਬਾਜਰੇ ਦੀਆਂ।
ਦੋ ਦੋ ਹੀ ਖਾਊਂ ਮੈਂ ਤਾਂ।
ਦੋ ਹੀ ਮੈਂ ਖਾਊਂ।
ਦੋ ਕਣਕ ਦੀ, ਇੱਕ ਅੱਧੀ ਮੱਕੀ ਦੀ ਲੰਘ ਜੂ। ਚੱਲ ਬੀਬੀ, ਉਹ ਲਿਆਂਦਾ ਸੀ ਆਟਾ, ਮੁੱਕ ਗਿਆ ਸੀ।
ਹੈਂ?
ਮੱਕੀ ਲਿਆਂਦੀ?
ਹਾਂ, ਉਹਨਾਂ ਦੇ ਲਿਆਈ ਟਿੰਕੂ ਕੇ ਪਾ।
ਵਧੀਆ ਹੈਗਾ।
ਵਧੀਆ, ਘੋਟ ਲਿਆ ਪਾ ਕੇ। ਰੋਜ਼ ਪਾਉਂਦੇ ਆ ਨਾ ਆਟਾ ਮੱਕੀ ਦਾ ਗੁੰਨਿਆ।
ਤਾਂ ਇਹਦਾ ਲੱਗ ਗਿਆ 10 ਕਿੱਲੋ ਲਿਆਏ, ਥੋੜੇ ਦਿਨ ਹੋਏ ਨੇ।
ਹੋਰ।
ਕਣਕ ਦਾ ਤਾਂ ਬਹੁਤ ਪਿਆ ਆਟਾ।
ਕਣਕ ਦਾ ਬਹੁਤ।
ਕਣਕ ਵੀ 40 ਰੁਪਏ ਕਿਲੋ, 40 ਰੁਪਏ ਕਿਲੋ ਹੋ ਗਿਆ ਕਣਕ ਦਾ ਆਟਾ।
ਪਿਆ ਹਲੇ।
ਕਣਕ ਬਹੁਤ ਮਹਿੰਗੀ ਹੋ ਗਈ ਜੀ। ਬੀਬੀ ਮੈਨੂੰ ਲੱਗਦਾ ਤਾਂ ਹੀ ਬਾਜਰਾ ਪਕਾਉਂਦੀ।
ਹੁਣ ਜੱਟਾਂ ਦੇ ਮੁੱਕ ਗਿਆ। ਹੈਂ, ਬਾਜਰਾ ਵੀ ਤੇਰਾ ਥੈਲੀ ਲਿਆ ਪਿਆ ਜਿਹੜਾ ਆਪਾਂ।
ਨਾ, ਆਪਣੇ ਤਾਂ ਪਈ ਹੈਗੀ 18-19 ਮਣ ਕਣਕ। 20 ਮਣ, 20 ਮਣ ਹੀ ਨਾ ਪਈ ਹੋਵੇ।
ਡੰਗ ਲੈ ਜੂ ਆਪਣਾ ਤਾਂ ਪੂਰਾ ਵਧੀਆ।
ਹਾਂ।
ਮੈਸਾਂ ਖਾਂਦੀਆਂ ਨੇ, ਆਪਾਂ ਤਾਂ ਮਹੀਨੇ ਚ ਇੱਕ ਗੱਟਾ ਖਾਂਦੇ।
ਆਪਣੇ ਮੈਂ ਗੱਟੇ ਤਾਂ ਪਿਆਏ ਪਏ ਨੇ ਦੋ ਤਾਂ ਆਟੇ ਦੇ।
ਹਾਂ, ਉਹ ਫੱਗਣ ਫੱਗਣ ਨਹੀਂ ਮੁੱਕਦੇ।
ਆਪਣਾ ਚੇਤ ਚੜ੍ਹਨ ਵਾਲਾ ਹੋ ਜਾਊਗਾ।
ਹਾਂ, ਮਾ ਆਰਾਮ ਨਾਲ। ਨਹੀਂ ਕਿੰਨੀ ਦਿਹਾੜੀ
18-20 ਮਣ ਕਣਕ ਪਈ ਆ ਆਪਣੇ, ਮੈਂ 20 ਮਣ ਪਈ ਹੋਣੀ।
ਕਿੰਨੀ ਦਿਹਾੜੀ ਹੁਣ ਸਾਰਾ ਫੱਗਣ ਆਟਾ ਮੁੱਕਦਾ ਨਹੀਂ। ਝੋਲੀ ਭਰੀ ਪਈ ਆ, ਗੱਟਾ ਬੰਦ ਪਿਆ।
ਉਹ ਵੀ ਆਟਾ ਬਾਹਲਾ ਵਧੀਆ ਭਿੱਖੀ ਵਾਲਾ ਵੀ, ਜਿਹੜਾ ਮੈਂ ਪਿਹਾ ਕੇ ਲਿਆਇਆ ਹੁਣ।
ਉਹ ਤਾਂ ਹਲੇ ਖੋਲ੍ਹਿਆ ਹੀ ਨਹੀਂ।
ਉਹ ਦੇਖੀ ਤੂੰ, ਉਹ ਕਹਿੰਦਾ ਬਾਈ ਯਾਦ ਰੱਖੇਗਾ, ਮੈਂ ਕਹਿੰਦਾ ਉਰੀ ਆਇਆ ਕਰੇਗਾ। ਨਾਲੇ 60 ਰੁਪਏ ਨਗ, ਰੇਟ ਬਹੁਤ ਘੱਟ ਆ ਨਾ।
ਆਪੇ ਪੀਹਣਾ ਕਰਿਆ ਮੈਂ।
ਪੀਹਣਾ ਉਹ ਚ ਕਰਿਆ ਜਿੱਥੋਂ ਚੌਲ ਕੱਢਦੇ ਨੇ ਜਿਹੜੀ ਮਸ਼ੀਨ 'ਚ।
ਫੇਰ।
ਚੌਲ ਵੀ ਪੂਰੇ ਵਧੀਆ ਕੱਢੇ ਨੇ।
ਤਾਂ ਤੇ ਅੱਜ ਮੈਂ ਦਵਾਈ ਧਰਤੀ ਢੋਲ ਚ ਪਾ ਕੇ ਚੌਲ।
ਚੌਲ।
ਮਾੜਾ ਮਾੜਾ ਹਲਦੀ ਚ ਹੱਥ ਲਾ ਤਾ।
ਝਾਕੀ ਜਾਂਦੀ ਹੈਗੀ ਮੋਟੋ ਵੀ, ਵੀ ਚੋ ਲਓ ਮੈਨੂੰ। ਮੋਟੋ ਵੀ ਹੈਗੇ ਨੇ ਵੀ ਚੋ ਲਓ। ਇਹ ਮੱਝ ਦਾ ਨਾਂ ਸਾਡੀ ਦਾ ਮੋਟੋ ਹੈ ਜੀ। ਜਿੰਮੀ ਬੈਠੀ ਇੱਧਰ, ਜਿੰਮੀ ਉਰੇ ਆ। ਬਿੱਲੀ ਚ ਨਹੀਂ ਗੱਜਦਾ, ਬਿੱਲੀ ਦਾ ਸ਼ਿਕਾਰ ਕਰਨ। ਹੁਣ ਤਾਂ ਜਿੰਮੀ ਰਾਜੀ ਹੋ ਗਈ ਆਪਣੀ, ਹੈ ਨਾ?
ਹਾਂ, ਦੁੱਧ ਪੈਂਦਾ ਪੂਰਾ।
ਸੋਹਣੀ ਹੋ ਗਈ ਵਧੀਆ, ਪਹਿਲਾਂ ਕਿਉਂ ਸੁੱਕ ਗਈ।
ਗਰਮੀ ਮੰਨਦੀ ਆ।
ਹੈਂ?
ਗਰਮੀ ਚ ਗਰਮੀ ਮੰਨਦੀ ਹੈਗੀ।
ਗਰਮੀ ਮੰਨਦੀ ਹੈ?
ਏਸੀ ਚ ਆਪਾਂ ਵੜਨ ਨਹੀਂ ਦਿੰਦੇ।
ਨਾ, ਮੂਹਰੇ ਤਾਂ ਏਸੀ ਚ ਮੈਂ ਪਾਇਆ ਕਰੂੰ, ਉਹਦੇ ਲਵੇ ਮਾਰਨੀ ਥੋੜਾ।
ਉਹ ਤਾਂ ਗਰਮੀ ਮੰਨਦੀ ਆ, ਰੜੀਆਂ ਰੜੀਆਂ ਰੋਟੀਆਂ ਨੇ, ਜੇ ਹੁਣ ਤੱਕ ਪੈਰ ਖਾਣੀਆਂ ਬਹੁਤ।
ਹੁਣ ਮੈਂ ਫਿਰ ਆਥਣੇ ਮੈਂ ਰਾਤ ਨੂੰ ਭੁੱਖ ਲੱਗਿਆ ਹੋਣੀ ਆ, ਸ਼ਾਮ ਨੂੰ ਖਾਵਾਂਗੇ ਹੁਣ।
ਫਿਰ ਕੰਮ ਨਹੀਂ ਹੁੰਦਾ।
ਮੈਂ ਤਾਂ ਉਧਰਲੀ ਕਣਕ ਦੇਖ ਕੇ ਆਉਣੀ ਆ, ਬਾਹਲੇ ਦਿਨ ਹੋ ਗਏ ਗੇੜਾ ਮਾਰੇ ਨੂੰ। ਉਹ ਰਮਾ ਦਾਂਗੇ ਪਛੇਤੀ ਕਣਕ, ਮਹਾ ਕਿੱਲਾ ਕੁ। 3 ਕੁ ਵਿੱਘੇ ਕਣਕ ਨਹੀਂ ਉਹ ਚਾਰ ਕੁ, ਉਹ ਰਮਾ ਹੀ ਦੇਵਾਂਗੇ ਹੁਣ।
ਪਹਿਲਾਂ ਪਾਣੀ ਆ ਉਹਦਾ ਨਾ।
ਲਾਈ ਨੀ ਉਹਨੂੰ ਪਾਣੀ, ਕੋਰ ਹੀ ਹੈ।
ਛੇਤੀ ਕੀ ਫਿਰ। ਐ ਜੇ ਹੁਣ ਖਾ ਲਈਆਂ ਫਿਰ ਕੰਮ ਨਹੀਂ ਹੁੰਦਾ, ਸਾਗ ਬਣਿਆ।
ਨਾ ਨਾ, ਲੋਟ ਨਹੀਂ ਹੁੰਦਾ।
7 ਵਜੇ ਖਾਵਾਂਗੇ ਸਾਰੇ ਟੱਬਰ ਨੇ।
ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। ਮਿਲਦੇ ਆ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ ਨਾਲ। ਜਿੰਨਾ ਵੀ ਹੋ ਸਕਿਆ ਪਿਆਰ ਦਿਓ ਵਲੌਗ ਨੂੰ, ਸਵੀਕਾਰ ਕਰਿਓ ਸਾਡੇ ਵਲੌਗ ਨੂੰ। ਮੇਰੀ ਮਾਤਾ ਦੇ ਪਿਆਰੀਆਂ ਪਿਆਰੀਆਂ ਰੋਟੀਆਂ ਹੱਥਾਂ ਦੇ ਨਾਲ। ਆਪ ਸਭ ਨੂੰ ਸਤਿ ਸ੍ਰੀ ਅਕਾਲ ਤੇ ਸਭ ਨੂੰ ਆਦਾਬ, ਨਮਸਕਾਰ ਜੀ। ਇੱਕ ਵਾਰ ਫੇਰ ਵਲੌਗ ਨੂੰ ਕਰਿਓ ਸਵੀਕਾਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਸਭ ਦਾ ਧੰਨਵਾਦ। ਆਪ ਜੀ ਦਾ ਤਰਸੇਮ ਸਿੰਘ ਰਾਜ ਜੀ।